ਜਿੱਦਣ ਤੁਸੀਂ ਤੌਬਾ ਕਰਕੇ ਬਪਤਿਸਮਾ ਲੈ ਲਿਆ, ਤੁਸੀਂ ਖੁਦ ਮਸਹ ਹੋ ਚੁੱਕੇ ਹੋ। ਹਾਲੇਲੂਇਆ। ਹੁਣ ਤੁਸੀਂ ਇਹ ਗੱਲ ਨੂੰ ਐਕਸੈਪਟ ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਆਪਨੇ ਜਿੱਦਣ ਤੌਬਾ ਕਰਕੇ ਬਪਤਿਸਮਾ ਲੈ ਲਿਆ ਸੀ ਨਾ, ਤੁਸੀਂ ਉਦਣ ਮਸਹ ਹੋ ਚੁੱਕੇ ਹੋ। ਤੁਹਾਨੂੰ ਹੁਣ ਪ੍ਰਾਰਥਨਾ ਵਾਲੇ ਤੇਲ ਦੀ ਲੋੜ ਨਹੀਂ, ਤੁਹਾਨੂੰ ਪ੍ਰਾਰਥਨਾ ਵਾਲੇ ਪਾਣੀ ਦੀ ਲੋੜ ਨਹੀਂ, ਤੁਹਾਨੂੰ ਖੁਦ ਪ੍ਰਾਰਥਨਾ ਕਰਨ ਦੀ ਲੋੜ ਹੈ, ਤੁਹਾਨੂੰ ਖੁਦ ਬਾਈਬਲ ਪੜ੍ਹਨ ਦੀ ਲੋੜ ਹੈ। ਜਦੋਂ ਮੇਰੇ ਕੋਲ ਯਿਸੂ ਮਸੀਹ ਹੈਗਾ ਨਾ, ਮੈਨੂੰ ਕਿਸੇ ਬ੍ਰੈਸਲੇਟ ਦੀ ਲੋੜ ਨਹੀਂ। ਮੈਂ ਕਦੇ ਦੁਆ ਕਰਕੇ ਆਪਣੇ ਤੇ ਤੇਲ ਨਹੀਂ ਲਾਇਆ। ਸਾਰੀ ਉਮਰ ਗੁਜ਼ਾਰ ਲੰਘਾ ਲਈ ਯਿਸੂ ਮਸੀਹ 'ਚ, ਬੁੱਢੇ ਹੋ ਕੇ ਤੁਰਨ ਡੈ ਪਏ, ਗੋਡੇ ਵੀ ਪੈਂਚਰ ਹੋ ਗਏ ਆ, ਅਜੇ ਵੀ ਪਾਸਟਰ ਜੀ ਤੇਲ ਤੇ ਦੁਆ ਕਰ ਦੋ। ਆਪ ਨਾ ਦੁਆ ਕਰੀਂ ਕਦੀ। ਆਪ ਪੁਰਾਣੇ ਵਿਸ਼ਵਾਸੀ ਹੋ, ਤੁਹਾਨੂੰ ਤੇਲ ਦੀ ਪਾਣੀ ਦੀ ਲੋੜ ਨਹੀਂ। ਆਪ ਚੱਲਦਾ ਫਿਰਦਾ ਪ੍ਰੇਅਰ ਟਾਵਰ ਬਣ ਜਾਓ। ਬੋਲਾਂਗੇ ਹਾਲੇਲੂਇਆ। ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਕਿਸੇ।